wishav warta ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ ਤੇ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤੇ ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨੀ ਮੋਰਚੇ ਦੀ। ਤਾਂ ਉਹਨਾਂ ਦੀ ਮੀਟਿੰਗ ਜਿਹੜੀ ਚੌਵੀ ਦਸੰਬਰ ਨੂੰ ਹੋਣੀ ਸੀ, ਉਹ ਹੁਣ ਅਠਾਰਾਂ ਦਸੰਬਰ ਨੂੰ ਕੀਤੀ ਜਾਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਵਿਗੜਦੀ ਸਿਹਤ ਨੂੰ ਦੇਖਦੇ ਹੋਏ ਜਿਹੜਾ ਕਿ ਉਹਨੇ ਮੀਟਿੰਗ ਦਾ ਸਮਾਂ ਹੁਣ ਅਠਾਰਾਂ ਦਸੰਬਰ ਨੂੰ ਕੀਤਾ ਗਿਆ, ਜਦਕਿ ਪਹਿਲਾਂ ਚੌਵੀ ਦਸੰਬਰ ਨੂੰ ਇਹ ਮੀਟਿੰਗ ਕੀਤੀ ਜਾਣੀ ਸੀ, ਜਿਸ ਦੇ ਵਿੱਚ ਅਗਲੀ ਰਣਨੀਤੀ ਦੀ ਜਿਹੜੀ ਕਿ ਚਰਚਾ ਹੋਣੀ ਸੀ। ਪਰ ਹੁਣ ਡੱਲੇਵਾਲ ਦੀ ਸਿਹਤ ਜਿਹੜੀ ਕਿ ਕਾਫੀ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਡਾਕਟਰਾਂ ਦੇ ਵੱਲੋਂ ਜਿਹੜਾ ਕਿ ਉਹਨਾਂ ਨੂੰ ਸਾਇਲੈਂਟ ਹਾਰਟ ਅਟੈਕ ਆਉਣ ਦਾ ਵੀ ਖਦਸ਼ਾ ਜਿਹੜਾ ਕਿ ਜਤਾਇਆ ਜਾ ਰਿਹਾ, ਜਿਸ ਦੇ ਮੱਦੇਨਜ਼ਰ ਹੁਣ ਇਹ ਮੀਟਿੰਗ ਅਠਾਰਾਂ ਦਸੰਬਰ ਨੂੰ ਕੀਤੀ ਜਾਵੇਗੀ।
ਐਸਕੇਐਮ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ, ਮੈਨੂੰ ਜਿਸ ਤਰ੍ਹਾਂ ਸਾਰਿਆਂ ਨੇ ਸਲਾਹ ਨਾਲ ਫੈਸਲਾ ਕੀਤਾ ਹੈ ਕਿ ਸਰ ਜਗਜੀਤ ਸਿੰਘ ਡੱਲੇਵਾਲ ਦੀ ਖਨੌਰੀ ਬਾਰਡਰ ਉੱਤੇ ਭੁੱਖ ਹੜਤਾਲ ਕਾਰਨ ਜਿਸ ਤਰ੍ਹਾਂ ਸਿਹਤ ਦੀ ਹਾਲਤ ਵਿਗੜਦੀ ਜਾ ਰਹੀ ਹੈ, ਉਸ ਨੂੰ ਧਿਆਨ ਵਿੱਚ ਰੱਖਦਿਆਂ ਜਿਹੜੀ ਮੀਟਿੰਗ ਚੌਵੀ ਤਾਰੀਖ ਨੂੰ ਰੱਖੀ ਸੀ, ਉਹ ਕੱਲ੍ਹ ਅਠਾਰਾਂ ਤਾਰੀਖ ਨੂੰ ਚੰਡੀਗੜ੍ਹ ਵਿਖੇ ਦੋ ਵਜੇ ਰੱਖੀ ਗਈ ਹੈ। ਸਾਰੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨ ਤਾਂ ਕਿ ਆਪਾਂ ਕੋਈ ਠੀਕ ਫੈਸਲਾ ਲੈ ਸਕੀਏ। ਬਹੁਤ ਬਹੁਤ ਧੰਨਵਾਦ।
ਤੇ ਉਧਰ ਹੁਣ ਜੇਕਰ ਗੱਲ ਕਰੀਏ one nation one election bill ਦੀ, ਤਾਂ ਉਹ ਜਿਹੜਾ ਕਿ ਲੋਕ ਸਭਾ ਦੇ ਵਿੱਚ ਉਸ ਦੀ ਚਰਚਾ ਕੀਤੀ ਗਈ ਹੈ ਤੇ ਜਿਸ ਦੇ ਬਾਰੇ ਜਿਹੜੇ ਕਿ ਕਾਫੀ ਆਗੂਆਂ ਦੇ ਵੱਲੋਂ ਵਿਚਾਰ ਵਟਾਂਦਰਾ ਉੱਥੇ ਕੀਤੀ ਗਈ ਤੇ ਇਸ ਬਿੱਲ ਨੂੰ ਪੇਸ਼ ਕਰਨ ਦੇ ਲਈ, ਅੱਗੇ ਪਾਸ ਕਰਨ ਦੇ ਲਈ ਵੀ ਤੁਹਾਨੂੰ ਦੱਸ ਦਿੰਦੇ ਕਿ ਉੱਥੇ VOTING ਕੀਤੀ ਗਈ ਹੈ। One nation one election bill Lok Sabha ਦੇ ਵਿੱਚ ਪੇਸ਼ ਕੀਤਾ ਗਿਆ। ਕੇਂਦਰੀ ਕਾਨੂੰਨੀ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਇਸ ਦੀ ਸ਼ੁਰੂਆਤ ਕੀਤੀ ਹੈ ਤੇ ਕਾਨੂੰਨ ਮੰਤਰੀ ਨੇ ਬਿੱਲ ਨੂੰ ਜੇਪੀਸੀ, ਤਾਂ ਅੰਦਾਜ਼ਾ ਨੇ ਸੰਯੁਕਤ ਸੰਸਦੀ ਕਮੇਟੀ ਕੋਲ ਭੇਜਣ ਦਾ ਪ੍ਰਸਤਾਵ ਦਿੱਤਾ ਹੈ ਤੇ ਹੁਣ ਇਸ ਨੂੰ ਜੇਪੀਸੀ ਕੋਲ ਭੇਜਿਆ ਗਿਆ। ਸਦਨ ਦੇ ਵਿੱਚ ਬਿੱਲ ਨੂੰ ਪ੍ਰਵਾਨ ਕਰਨ ਦੇ ਲਈ ਇਲੈਕਟ੍ਰੋਨਿਕ VOTING machine ਰਾਹੀਂ VOTING ਕਰਵਾਈ ਗਈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਬਿੱਲ ਦੇ ਪੱਖ ਦੇ ਵਿੱਚ ਦੋ ਸੌ ਵੀਹ ਵੋਟਾਂ ਪਾਈਆਂ ਗਈਆਂ, ਜਦਕਿ ਵਿਰੋਧ ਦੇ ਵਿੱਚ ਇੱਕ ਸੌ ਉਣੰਜਾ ਵੋਟਾਂ ਪਾਈਆਂ। ਹਾਲਾਂਕਿ ਵਿਰੋਧੀ ਪਾਰਟੀਆਂ ਨੇ ਇਸ ਤੇ ਜਿਹੜਾ ਕਿ ਇਤਰਾਜ਼ ਵੀ ਜਤਾਇਆ ਤੇ ਵਿਰੋਧੀ ਧਿਰ ਦੇ ਇਤਰਾਜ਼ ਦੇ ਮਗਰੋਂ ਪਰਚੀ ਰਾਹੀਂ VOTING ਕਰਵਾਈ ਗਈ। ਆ ਜਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਜਿਹੜੀ ਕਿ ਮਸ਼ੀਨ ਰਾਹੀਂ VOTING ਹੋਈ, ਉਸ ਤੋਂ ਬਾਅਦ ਪਰਚੀ ਰਾਹੀਂ ਵੀ VOTING ਕਰਵਾਈ ਗਈ ਤੇ ਲੋਕ ਸਭਾ ਸਪੀਕਰ ਓਮ ਬਿਰਲਾ ਨੇ ਨਤੀਜਿਆਂ ਦਾ ਐਲਾਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਪ੍ਰਸਤਾਵ ਪੇਸ਼ ਕਰਨ ਦੇ ਹੱਕ ਦੇ ਵਿੱਚ ਦੋ ਸੌ ਉਨਾਹਠ ਅਤੇ ਵਿਰੋਧ ਦੇ ਵਿੱਚ ਇੱਕ ਸੌ ਅਠਾਨਵੇਂ ਵੋਟਾਂ ਪਾਈਆਂ ਗਈਆਂ ਨੇ। ਤੇ ਉਧਰ ਹੁਣ ਜੇਕਰ ਗੱਲ ਕਰੀਏ ਤਾਂ ਬਾਲੀਵੁੱਡ ਦੀ, ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਸੰਜੇ ਦੱਤ ਤੇ ਉਹਨਾਂ ਦੇ ਨਾਲ ਅਦਾਕਾਰਾ ਯਾਮੀ ਗੌਤਮ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਹੋਏ ਨਜ਼ਰ ਆਏ ਨੇ। ਜੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੰਜੇ ਦੱਤ ਪੰਜਾਬੀ ਫਿਲਮ ਦੀ ਸ਼ੂਟਿੰਗ ਦੇ ਲਈ ਜਿਹੜੇ ਕਿ Punjab ਪਹੁੰਚੇ ਨੇ, ਜਿੱਥੇ ਉਹਨਾਂ ਦੇ ਨਾਲ ਮਸ਼ਹੂਰ ਅਦਾਕਾਰਾ ਯਾਮੀ ਗੌਤਮ ਵੀ ਨਜ਼ਰ ਆਈ ਹੈ ਤੇ ਉਹ ਆਪਣੇ ਪਰਿਵਾਰ ਦੇ ਨਾਲ ਉੱਥੇ ਜਿਹੜੇ ਕਿ ਮੌਜੂਦ ਸੀਗੇ। ਉਹਨਾਂ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਗਿਆ, ਉਹਨਾਂ ਦੇ ਵੱਲੋਂ ਅਰਦਾਸ ਵੀ ਕਰਵਾਈ ਗਈ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਜਲਦ ਹੀ ਸੰਜੇ ਦੱਤ ਜਿਹੜੇ ਕਿ ਪੰਜਾਬੀ ਫਿਲਮ ਦੇ ਵਿੱਚ ਜਿਹੜੇ ਕਿ ਨਜ਼ਰ ਆਉਣਗੇ, ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਦੇ ਵੱਲੋਂ ਐਂਟਰੀ ਕੀਤੀ ਗਈ ਹੈ, ਖਬਰਾਂ ਜਿਹੜੀ ਕਿ ਸਾਹਮਣੇ ਆ ਰਹੀਆਂ ਨੇ। ਤਾਂ ਇਸ ਵੇਲੇ ਉਹ ਯਾਮੀ ਗੌਤਮ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ, ਜਿੱਥੇ ਉਹ ਨਤਮਸਤਕ ਹੁੰਦੇ ਹੋਏ ਨਜ਼ਰ ਆਏ ਨੇ।
ਅੱਗੇ ਨਾ ਆਇਓ ਕੋਈ ਵੀ। ਸੰਜਤ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ।
हाँ जी,
संजू बाबा, संजू बाबा, आज सचखंड पहुंचे हो, कैसा लग रहा है अमृतसर?
बहुत अच्छा लग रहा है। हम लोग शूटिंग करने आए हैं और अ, मतलब कि यहाँ आना बहुत बहुत जरूरी है, माथा टेकने और बाबा के दर्शन करने, और बहुत अच्छा लगता है। अमृतसर बहुत प्यारी जगह है। Punjab ਸਾਡਾ ਸਟੇਟ ਹੈਗਾ, Punjab ਨਾਲ ਪਿਆਰ ਹੈ ਸਾਡਾ।
संजू बाबा, आपके पिताजी काफी देर राजनीति से जुड़े हैं, आपका कोई विचार?
ਮੈਨੂੰ ਮਾਫ ਕਰ ਦੋ ਯਾਰ।
संजू बाबा, आज संजू बाबा आप शूटिंग के लिए यहाँ पर पहुंचे हैं और कौन क्या प्रोजेक्ट क्या है और किस पर फिल्म बन रही है?
ਪ੍ਰੋਜੈਕਟ ਚੰਗਾ ਪ੍ਰੋਜੈਕਟ ਹੈਗਾ। ਅਦਿੱਤਿਆ ਧਾਰ ਡਾਇਰੈਕਟਰ ਹੈਗਾ, ਰਣਵੀਰ ਸਿੰਘ ਹੈਗਾ, ਅਸੀਂ ਸਭ ਹੈਗੇ ਨੇ। ਬਹੁਤ ਐਕਸ਼ਨ ਐਕਸ਼ਨ ਪਿਕਚਰ ਹੈਗੀ, ਬਹੁਤ ਚੰਗੀ ਪਿਕਚਰ।
ਸੰਜੂ ਜੀ, ਗੁਰੂ ਨਗਰੀ ਦੇ ਨਾਲ ਕੋਈ ਫੇਮਸ, ਜਿੱਦਾਂ ਤੁਸੀਂ ਕੱਲ ਚਾਹ ਪੀਣ ਵੀ ਪਹੁੰਚੇ ਸੀ?
ਹਾਂਜੀ, ਜਲੇਬੀ ਖਾਵਾਂਗਾ ਤੇ ਥੋੜੀ ਜਿਹੀ ਲੱਸੀ ਪੀਵਾਂਗਾ, ਪਨੀਰ ਦੇ ਟਿੱਕੇ, ਆਏ ਹਾਏ, ਮਜ਼ਾ ਆ ਜਾਂਦਾ ਇੱਥੇ। ਅੰਮ੍ਰਿਤਸਰ ਦਾ ਖਾਣਾ ਤੇ ਬੱਲੇ ਬੱਲੇ ਹੈ।
ਤਾਂ ਹੁਣ ਅੱਗੇ ਵਧਦੇ ਹਾਂ, ਤਾਂ ਅੰਦਾਜ਼ੇ ਕਿ ਬੀਬੀ ਜਗੀਰ ਕੌਰ ਦੇ ਹੱਕ ਦੇ ਵਿੱਚ ਐਸਜੀਪੀਸੀ ਪ੍ਰਧਾਨ ਦੀਆਂ ਮਹਿਲਾਵਾਂ ਜਿਹੜੀ ਕਿ ਨਜ਼ਰ ਆਈਆਂ ਨੇ। ਅੱਜ ਸਾਰੇ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ। ਤਾਂ ਅੰਦਾਜ਼ਾ ਨੇ ਕਿ ਕੁਝ ਦਿਨ ਪਹਿਲਾਂ ਜਿਹੜਾ ਕੀ ਹੈ ਉਹਨਾਂ ਦੇ ਬੀਬੀ ਜਗੀਰ ਕੌਰ ਦੇ ਖਿਲਾਫ ਪ੍ਰਧਾਨ ਦੇ ਵੱਲੋਂ ਜਿਹੜਾ ਕੀ ਹੈ ਕੁਝ ਗਲਤ ਟਿੱਪਣੀ ਕੀਤੀ ਗਈ ਸੀ, ਗਲਤ ਗੱਲਾਂ ਕਹੀਆਂ ਗਈਆਂ ਸੀ, ਜਿਸ ਦੇ ਮੱਦੇਨਜ਼ਰ ਜਿਹੜਾ ਕੀ ਹੈ ਐਸਜੀਪੀਸੀ ਮਹਿਲਾਵਾਂ ਹੁਣ ਜਿਹੜੇ ਕਿ ਸ਼੍ਰੀ ਦਰਬਾਰ ਸਾਹਿਬ ਪਹੁੰਚਦੇ ਨੇ, ਜਿੱਥੇ ਉਹਨਾਂ ਦੇ ਵੱਲੋਂ ਉਹਨਾਂ ਤੇ ਜਿਹੜਾ ਕਿ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਕਿ ਬੀਬੀ ਜਗੀਰ ਕੌਰ ਦੇ ਹੱਕ ਦੇ ਵਿੱਚ ਐਸਜੀਪੀਸੀ ਪ੍ਰਧਾਨ ਦੇ ਖਿਲਾਫ ਬੀਬੀਆਂ ਦਾ ਜੱਥਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਿਆ। ਤੁਹਾਨੂੰ ਦੱਸ ਦਈਏ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸਤਰੀ ਜਾਤੀ ਨੂੰ ਇਨਸਾਫ ਮਿਲਣਾ ਚਾਹੀਦਾ। ਹਾਲਾਂਕਿ ਪ੍ਰਧਾਨ ਧਾਮੀ ਦੇ ਵੱਲੋਂ ਜਿਹੜਾ ਕੀ ਹੈ ਇੱਕ ਮਾਫੀ ਪੱਤਰ ਵੀ ਲਿਖਿਆ ਗਿਆ ਸੀ, ਪਰ ਉਸ ਨੂੰ ਜਿਹੜੀ ਕਿ ਮਨਜ਼ੂਰੀ ਨਹੀਂ ਮਿਲਦੀ, ਜਿੱਥੇ ਉਹਨਾਂ ਨੂੰ ਜਿਹੜਾ ਕਿ ਪੇਸ਼ ਹੋਣ ਦੇ ਹੁਕਮ ਵੀ ਦਿੱਤੇ ਗਏ ਸੀ। ਹੁਣ ਉਸ ਦੇ ਮੱਦੇਨਜ਼ਰ ਹੀ ਐਸਜੀਪੀਸੀ ਦੇ ਮਹਿਲਾਵਾਂ ਜਿਹੜੇ ਕੀ ਹੈ ਬੀਬੀ ਜਗੀਰ ਕੌਰ ਦੇ ਹੱਕ ਦੇ ਵਿੱਚ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਤਹਿਤ ਅੱਜ ਸਾਰੇ ਸਾਰੀਆਂ ਮਹਿਲਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਦੀਆਂ ਨੇ, ਜਿੱਥੇ ਉਹਨਾਂ ਦੇ ਵੱਲੋਂ ਇਸਤਰੀ ਜਾਤੀ ਨੂੰ ਇਨਸਾਫ ਮਿਲਣ ਦੀ ਮੰਗ ਕੀਤੀ ਜਾਂਦੀ ਹੈ।
ਨਹੀਂ ਜਾਣੇ। ਦੇਖੋ, ਇਹ ਦੋ ਗੱਲਾਂ ਨੇ। ਇੱਕ ਤਾਂ ਇੱਕ ਬਹੁਤ ਵੱਡੀ ਸੰਸਥਾ ਦੇ ਉਹ ਮਾਲਕ ਮੈਂ ਕਹਿ ਸਕਦੀ ਹਾਂ, ਉਹ ਬੈਠੇ ਨੇ ਉੱਥੇ ਸੇਵਾਦਾਰ ਦੇ ਤੌਰ ਤੇ। ਇੱਕ ਤਾਂ ਪਹਿਲੀ ਗੱਲ ਆਪਾਂ ਨੂੰ ਉਦੋਂ ਸ਼ਬਦਾਂ ਦਾ ਜਿਹੜਾ ਬਹੁਤ ਗਿਣ ਚੁਣ ਕੇ ਸਾਨੂੰ ਉਹ ਬੋਲਣੇ ਚਾਹੀਦੇ। ਨੰਬਰ ਦੋ, ਉਹ ਪੇਸ਼ੇ ਤੋਂ ਵਕੀਲ ਵੀ ਹਨ। ਸਭ ਤੋਂ ਵੱਡੀ ਗੱਲ, ਮੈਂ ਖੁਦ ਵਕੀਲ ਹਾਂ। ਜਿਹੜਾ ਜਿਹੜਾ ਵਕੀਲ ਹੁੰਦਾ ਨਾ ਜੀ, ਉਹਨੇ ਕੋਈ ਹੋਰ ਕੋਈ ਕਹੀ ਚੱਕ ਕੇ ਕੋਈ ਕੰਮ ਨਹੀਂ ਕਰਨਾ ਹੁੰਦਾ। ਉਹਦੀ ਬੋਲਾਂ ਦੀ ਉਹ ਕੀਮਤ ਹੈ, ਉਹਦੀ ਜ਼ੁਬਾਨ, ਉਹਦੇ ਬੋਲ ਨਪੇ ਤੁਲੇ ਤਰੀਕੇ ਦੇ ਨਾਲ ਕਿਵੇਂ ਬੋਲਦੇ ਨੇ, ਆਪਾਂ ਨੇ ਕੇਸਾਂ ਨੂੰ ਕਿਵੇਂ ਜਿੱਤਣਾ, ਉਹਨਾਂ ਉਹਦੇ ਬੋਲਾਂ ਦੀ ਉਹ ਕੀਮਤ ਹੈ। ਤੇ ਜੇਕਰ ਸਾਡੇ ਬੋਲ ਇੱਕ ਪ੍ਰੋਫੈਸ਼ਨਲੀ ਅਸੀਂ ਗੱਲ ਕਰ ਲਈਏ, ਇੱਕ ਵਕੀਲ ਦੇ ਬੋਲ ਇਸ ਤਰੀਕੇ ਨਾਲ ਵਿਗੜ ਜਾਣ ਤਾਂ ਫਿਰ ਜਿਹੜੇ ਕਲਾਇੰਟ ਨੇ ਜਾਂ ਜਿਹੜੇ ਲੋਕ ਉਹਨਾਂ ਦੇ ਕੋਲੇ ਆਉਂਦੇ ਨੇ, ਉਹਨਾਂ ਦਾ ਕੀ ਬਣੂਗਾ? ਆਪਾਂ ਨੂੰ ਇਹ ਸੋਚਣਾ ਚਾਹੀਦਾ। ਸਾਡਾ ਦੇਖੋ, ਇੱਕ ਤਾਂ ਮੈਂ ਤੁਹਾਨੂੰ ਦੱਸਿਆ ਕਿ ਮਹਿਲਾ ਕਮਿਸ਼ਨ ਵੱਲੋਂ ਨੋਟਿਸ ਲਿਆ ਗਿਆ, ਉਹ ਇੱਕ ਕਾਨੂੰਨ ਦਾ ਜੋ ਰਸਤਾ ਹੈ ਉਹ ਅਖਤਿਆਰ ਕਰਨਗੇ, ਉਹ ਉਹ ਵੀ ਸਾਨੂੰ ਆਸ ਹੈ ਕਿ ਉੱਥੋਂ ਸਾਨੂੰ ਇਨਸਾਫ ਮਿਲੂਗਾ। ਇੱਥੇ ਤਾਂ ਅਸੀਂ ਦੇਖੋ, ਜਥੇਦਾਰ ਸਾਹਿਬ ਕਿਸੇ ਨੂੰ ਫਾਂਸੀ ਤਾਂ ਟੰਗ ਨਹੀਂ ਸਕਦੇ, ਪਰ ਇੱਕ ਪੰਥਕ ਰਵਾਇਤਾਂ ਦੇ ਨਾਲ ਇਸ ਤਰ੍ਹਾਂ ਦੀ ਇੱਕ ਬੀਬੀਆਂ ਦੀ ਆਣ ਮਾਨ ਸ਼ਾਨ ਤੇ ਜਿਹੜਾ ਇੱਕ ਇੱਕ ਚੋਟ ਵੱਜੀ ਹੈ, ਉਹ ਸਾਨੂੰ ਸਾਡੇ ਹਿਰਦਿਆਂ ਨੂੰ ਕਿਵੇਂ ਇੱਕ ਸਾਂਤਵਨਾ ਮਿਲ ਸਕਦੀ ਹੈ, ਉਹ ਅਸੀਂ ਉਹਨਾਂ ਤੋਂ ਆਸ ਕਰਦੇ ਹਾਂ ਕਿ ਕੁਛ ਅਜਿਹੀ ਕਾਰਵਾਈ ਉਹ ਸਖਤ ਕਾਰਵਾਈ, ਕੁਛ ਰਵਾਇਤੀ ਜਿਹੜੇ ਪੰਥਕ ਰਵਾਇਤਾਂ ਨੇ ਉਹਨਾਂ ਦੇ ਮੁਤਾਬਕ ਉਹ ਪ੍ਰਧਾਨ ਸਾਹਿਬ ਦੇ ਖਿਲਾਫ ਲੈਣ, ਤਾਂ ਕਿ ਇਹ ਇੱਕ ਜਿਹੜੀ ਮਿਸਾਲ ਹੈ ਉਹ ਕਾਇਮ ਹੋ ਜਾਵੇ ਦੁਨੀਆ 'ਚ।
ਅਸਤੀਫੇ ਦੀ ਮੰਗ ਕਰਦੇ ਹੋ ਤੁਸੀਂ ਜੀ?
ਬਿਲਕੁਲ, ਅਸਤੀਫੇ ਦੀ ਤਾਂ ਮੇਰੇ ਖਿਆਲ 'ਚ ਤਾਂ ਰਹਿਣਾ ਹੀ ਨਹੀਂ ਚਾਹੀਦਾ ਉਹਨਾਂ ਨੂੰ ਇਸ ਅਹੁਦੇ ਤੇ। ਇਹ ਜਿਹੜੀ ਉਹ ਮਾਫੀ ਲੈ ਕੇ ਆਏ ਨੇ ਨਾ ਜੀ, ਮਾਫੀ ਤਾਂ ਬਾਅਦ ਦੀ ਗੱਲ ਸੀ, ਪਹਿਲਾਂ ਉਹਨਾਂ ਨੂੰ ਇਹ ਚਾਹੀਦਾ ਸੀ ਕਿ ਮੈਂ ਇਸ ਸੀਟ ਤੇ ਬੈਠਣ ਦੇ ਕਾਬਿਲ ਹੀ ਨਹੀਂ, ਕਿਉਂਕਿ ਮੇਰੀ ਜ਼ੁਬਾਨ ਤੇ ਕੰਟਰੋਲ ਨਹੀਂ, ਇਸ ਕਰਕੇ ਮੈਂ ਅਸਤੀਫਾ ਦਿੰਦਾ। ਕਿਉਂਕਿ ਇਹ ਇਹ ਸਿਰਫ ਇੱਕ ਮਸਲਾ ਨਹੀਂ, ਇਹ ਬਹੁਤ ਸਾਰੇ ਮਸਲੇ ਆਉਣਗੇ। ਕਿੱਥੇ ਕਿੱਥੇ ਅਸੀਂ ਆਪਣਾ ਦਿਮਾਗੀ ਤਵਾਜ਼ਨ ਖੋ ਕੇ ਫਿਰ ਤਾਂ ਅਸੀਂ ਕੌਮ ਦਾ ਨੁਕਸਾਨ ਕਰਾਂਗੇ। ਜੇ ਅੱਜ ਅੱਜ ਅਸੀਂ ਦਿਮਾਗੀ ਤਵਾਜ਼ਨ ਗਵਾ ਕੇ ਅਸੀਂ ਆਪਣੇ ਜ਼ੁਬਾਨ ਤੇ ਕੰਟਰੋਲ ਖੋ ਬੈਠੇ, ਤਾਂ ਕੱਲ੍ਹ ਨੂੰ ਤਾਂ ਪੰਥ ਦੇ ਤਾਂ ਬਹੁਤ ਵੱਡੇ ਮਸਲੇ ਸਾਡੇ ਸਾਹਮਣੇ ਨੇ। ਕਿਸੇ ਵੀ ਮੁੱਦੇ ਤੇ ਅਸੀਂ ਆਪਣੀ ਜ਼ੁਬਾਨ ਤੇ ਕੰਟਰੋਲ ਖੋ ਕੇ ਅਸੀਂ ਤਾਂ ਪੰਥ ਦਾ ਵੱਡਾ ਨੁਕਸਾਨ ਕਰਾਂਗੇ। ਤਾਂ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਅਸਤੀਫਾ ਵੀ ਪਹਿਲ ਦੇ ਆਧਾਰ ਤੇ ਦੇ ਹੀ ਦੇਣਾ ਚਾਹੀਦਾ, ਇਹ ਵੀ ਸਾਡੀ ਮੰਗ ਹੈ।
ਤੇ ਉਧਰ ਕੈਨੇਡਾ ਦੇ ਵਿੱਚ ਜਗਮੀਤ ਸਿੰਘ ਦੇ ਵੱਲੋਂ ਜਸਟਿਨ ਟਰੂਡੋ ਨੂੰ ਅਸਤੀਫਾ ਦੇਣ ਦੇ ਲਈ ਬੁਲਾਇਆ ਜਾਂਦਾ ਹੈ। ਦਰਅਸਲ ਉਹਨਾਂ ਦੇ ਵੱਲੋਂ ਇੱਕ ਜਿਹੜੀ ਕਿ ਵੀਡੀਓ ਆਪਣੇ ਟਵਿੱਟਰ ਐਕਸ ਅਕਾਊਂਟ ਤੇ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਅੱਜ ਮੈਂ ਜਸਟਿਨ ਟਰੂਡੋ ਨੂੰ ਅਸਤੀਫਾ ਦੇਣ ਦੇ ਲਈ ਇੱਥੇ ਬੁਲਾ ਰਿਹਾ ਹਾਂ। ਦਰਅਸਲ ਉੱਥੇ ਦੇ ਲੋਕ ਜਿਹੜੇ ਕੀ ਹੈ ਆਪਣੇ ਰੋਜ਼ਮਰਾ ਦੀ ਜ਼ਿੰਦਗੀ ਜਿਉਣ ਦੇ ਲਈ ਵੀ ਔਖੇ ਹੋਏ ਪਏ ਨੇ, ਉਹਨਾਂ ਨੂੰ ਕੋਈ ਸਹਾਰਾ ਨਹੀਂ ਉੱਥੇ ਮਿਲ ਰਿਹਾ ਤੇ ਸਾਰੇ ਲੋਕਾਂ ਦੀ ਜਿਹੜੀ ਕਿ ਸਰਕਾਰ ਤੋਂ ਇਹੀ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਮਸਲੇ ਜਿਹੜੇ ਕਿ ਜਲਦ ਤੋਂ ਜਲਦ ਹੱਲ ਕਰਵਾਏ ਜਾਣ, ਪਰ ਉਹਨਾਂ ਦੇ ਵੱਲੋਂ ਉਹਨਾਂ ਦੇ ਸਮੱਸਿਆਵਾਂ ਤੇ ਕੋਈ ਵੀ ਨਜ਼ਰ ਨਹੀਂ ਪਾਈ ਜਾਂਦੀ ਤੇ ਉਹਨਾਂ ਦੇ ਵੱਲੋਂ ਆਪਣੀਆਂ ਹੀ ਲੜਾਈਆਂ ਲੜਨ ਦੇ ਵਿੱਚ ਉਹ ਜ਼ਿਆਦਾ ਜਿਹੜੀ ਕਿ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦੇ ਜਗਮੀਤ ਸਿੰਘ ਦੇ ਵੱਲੋਂ ਜਸਟਿਨ ਟਰੂਡੋ ਨੂੰ ਅਸਤੀਫਾ ਦੇਣ ਦੇ ਲਈ ਬੁਲਾਇਆ ਜਾ ਰਿਹਾ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਕੈਨੇਡੀਅਨ ਨੂੰ ਪ੍ਰਧਾਨ ਮੰਤਰੀ ਦੀ ਲੋੜ ਹੈ, ਉਹ ਉਸ ਵੇਲੇ ਮੌਜੂਦ ਹੀ ਨਹੀਂ ਹੈ। ਤਾਂ ਆਓ ਸੁਣਦੇ ਹਾਂ ਅੱਗੇ ਕੀ ਕਹਿੰਦੇ ਨੇ ਜਗਮੀਤ ਸਿੰਘ।
And instead of focusing on these issues, Justin Trudeau and the Liberals are focused on themselves. They're fighting themselves instead of fighting for Canadians. For that reason, today I'm calling on Justin Trudeau to resign. He has to go.
ਤਾਂ ਗੱਲ ਕਰਦੇ ਹਾਂ ਨਰਿੰਦਰ ਮੋਦੀ ਦੀ, ਤਾਂ ਦੱਸ ਦਿੰਦੇ ਹਾਂ ਕਿ ਸਤਿਕਾਰਯੋਗ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠਾਂ ਕਿਸਾਨਾਂ ਦੀ ਆਮਦਨ ਵਧਾਉਣ ਦੇ ਜਿਹੜੇ ਕਿ ਯਤਨ ਕੀਤੇ ਜਾ ਰਹੇ ਨੇ। ਤਾਂ ਦੱਸ ਦਿੰਦੇ ਹਾਂ ਕਿ ਕਿਸਾਨਾਂ ਦੀ ਆਮਦਨ ਵਧਾਉਣ ਦੇ ਲਈ ਜਿਹੜੇ ਕਿ ਛੇ ਪੁਆਇੰਟ ਦੀ ਰਣਨੀਤੀ ਬਣਾਈ ਗਈ ਹੈ। ਸ਼ਿਵਰਾਜ ਸਿੰਘ ਚੌਹਾਨ ਕੇਂਦਰੀ ਖੇਤੀਬਾੜੀ ਅਤੇ ਕਿਸਾਨ ਭਲਾਈ ਅਤੇ ਪੇਂਡੂ ਵਿਕਾਸ ਮੰਤਰੀ ਦੇ ਵੱਲੋਂ ਜਿਹੜਾ ਕਿ ਇਹ ਮੁੱਦਾ ਸਾਹਮਣੇ ਰੱਖਿਆ ਗਿਆ ਜੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੰਸਦ ਵਿੱਚ ਅੱਜ ਜਿਹੜਾ ਕੀ ਹੈ ਕਿਸਾਨਾਂ ਦੀ ਆਮਦਨ ਵਧਾਉਣ ਦੇ ਲਈ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਜਿਹੜਾ ਕੀ ਹੈ ਕਿਸਾਨਾਂ ਦੀ ਆਮਦਨ ਵਧਾਉਣ ਦੀ ਗੱਲ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਛੇ ਪੁਆਇੰਟ ਦੀ ਰਣਨੀਤੀ ਜਿਹੜੀ ਕਿ ਬਣਾਈ ਗਈ ਹੈ ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਅੱਗੇ ਕੇਂਦਰੀ ਖੇਤੀਬਾੜੀ ਮੰਤਰੀ।
एन एस एस की एक रिपोर्ट, वही हम लोग प्रमाणिक मानते हैं। उसके अनुसार माननीय अध्यक्ष महोदय, दो हज़ार दो तीन में ये आय थी दो हज़ार एक सौ पंद्रह रुपया महीना, ये बढ़कर दो हज़ार अठारह उन्नीस में हो गई दस हज़ार दो सौ अठारह रुपया महीना। और इसके बाद का सर्वे अभी नहीं हुआ, लेकिन मैं माननीय अध्यक्ष महोदय आपके माध्यम से सदन को यह बताना चाहता हूं कि प्रधानमंत्री श्रीमान नरेंद्र मोदी जी के नेतृत्व में किसानों की आय बढ़ाने के लिए निरंतर प्रयत्न किए जा रहे हैं। और उन प्रयत्नों को अगर आप देखें तो हमने छह सूत्रीय रणनीति बनाई है। पहला, उत्पादन बढ़ाना। दूसरा, उत्पादन की लागत कम करना। तीसरा, उत्पादन के ठीक दाम देना। चौथा, अगर प्राकृतिक आपदा आए तो नुकसान की भरपाई करना। पांचवा, कृषि का विविधीकरण। और छठवां, जैविक और प्राकृतिक खेती को प्रोत्साहन। और इन उपायों के परिणाम स्वरूप माननीय अध्यक्ष महोदय, दो हज़ार उन्नीस में माननीय प्रधानमंत्री जी ने एक क्रांतिकारी फैसला किया कि फसलों के दाम, जो उत्पादन की लागत है उस पर कम से कम एम एस पी के दाम पचास परसेंट लाभ देकर घोषित किए जाएंगे और तब से घोषित हो रहे हैं लगातार। उत्पादन बढ़ाने के लिए माननीय अध्यक्ष महोदय अलग अलग एक सौ नौ बीजों की नई वैरायटी घोषित की गई है, तो हम उन्नत बीज दे रहे हैं।
मैकेनाइजेशन कर रहे हैं। आज ही प्रधानमंत्री जी नदी जोड़ो के एक बड़े प्रोजेक्ट पर मध्य प्रदेश और राजस्थान के बीच एक समझौता ज्ञापन हस्ताक्षरित हो रहा है। नदी जोड़ो कार्यक्रम चल रहा है सिंचाई की बेहतर व्यवस्था के लिए। सूक्ष्म सिंचाई योजना है। उत्पादन की लागत घटाने के लिए प्रधानमंत्री किसान सम्मान निधि का क्रांतिकारी फैसला किया है, तो इसी सरकार ने माननीय अध्यक्ष महोदय किया है। और उसके साथ साथ फर्टिलाइजर की सब्सिडी किसानों को बिफोर लास्ट ईयर दी गई दो लाख चौदह हजार करोड़, पिछले साल एक लाख चौरानवे हजार करोड़, और इस साल भी कोई कमी नहीं आने देंगे। हम किसानों को कम ब्याज पर कर्जा देने का काम कर रहे हैं, किसानों को कम ब्याज पर कर्जा देने का काम कर रहे हैं। किसान क्रेडिट कार्ड है, मैकेनाइजेशन है, मैकेनाइजेशन है कृषि का, कृषि उपकरणों को सब्सिडी पर देने का हम काम कर रहे हैं। और एम एस पी पर रिकॉर्ड खरीद अगर की है तो इस सरकार ने माननीय अध्यक्ष महोदय की है। मैं आज तुलना में नहीं जाना चाहता, अगर मेरे मित्र चाहे तो मैं तुलना करके भी बता सकता हूं। अकेले तिलहन की फसल, दलहन की फसल जब उधर की सरकार थी तो केवल छह लाख मीट्रिक टन खरीदी थी, हमने एक करोड़ सत्तर लाख मीट्रिक टन किसान को सही दाम देने के लिए खरीदी है। एक नहीं अनेकों उपाय, अगर आप अनुमति दें तो मैं तो पूरी बहस कर सकता हूं। ये सरकार कर रही है और उससे निश्चित तौर पर किसानों की आय बढ़ रही है, ये मैं दावे के साथ कहता हूं।
ਮਸ਼ਹੂਰ ਸੂਫੀ ਗਾਇਕ ਸਤਿੰਦਰ ਸਰਤਾਜ ਦੇ ਵੱਲੋਂ ਜਿਹੜਾ ਕਿ ਇੱਕ ਬਿਆਨ ਦਿੱਤਾ ਜਾ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਕਿ ਉਹਨਾਂ ਦੇ ਵੱਲੋਂ ਇੱਕ ਅਪਡੇਟ ਸਾਂਝੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹ ਚੰਡੀਗੜ੍ਹ ਦੇ ਵਿੱਚ ਆਪਣਾ ਸ਼ੋਅ ਨਹੀਂ ਕਰਨਗੇ। ਜੀ ਹਾਂ, ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਹਿ ਸਕਦੇ ਹਾਂ ਇਸ ਨੂੰ, ਜਿਹੜੀ ਕਿ ਸਾਹਮਣੇ ਆ ਰਹੀ ਹੈ। ਕਾਫੀ ਫੈਨਸ ਜਿਹੜੇ ਕਿ ਇਸ ਖਬਰ ਤੋਂ ਨਾਰਾਜ਼ ਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਤਿੰਦਰ ਸਰਤਾਜ ਨੂੰ ਇਸ ਵੇਲੇ ਜਿਹੜੀ ਕੀ ਹੈ ਕਿਸੇ ਦੀ ਵੀ ਕੋਈ ਲੋੜ ਨਹੀਂ, ਕਿਸੇ ਦੀ ਪਹਿਚਾਣ ਦੀ ਕੋਈ ਲੋੜ ਨਹੀਂ। ਉਹਨਾਂ ਨੇ ਆਪਣੀ ਇੰਨੀ ਕੁ ਪਹਿਚਾਣ ਬਣਾਈ ਹੈ ਆਪਣੇ ਕੰਮ ਦੇ ਨਾਲ, ਉਹਨਾਂ ਨੂੰ ਉਹਨਾਂ ਦੇ ਵੱਲੋਂ ਜਿਹੜਾ ਕਿ ਆਪਣਾ ਨਾਂ ਪੂਰੇ ਦੇਸ਼ ਦੇ ਵਿੱਚ ਰੌਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਕਿ ਉਹਨਾਂ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਉਹ ਚੰਡੀਗੜ੍ਹ ਦੇ ਵਿੱਚ ਆਪਣਾ ਸ਼ੋਅ ਨਹੀਂ ਕਰਨਗੇ। ਦਰਅਸਲ ਹਾਲ ਹੀ ਦੇ ਵਿੱਚ ਖਬਰ ਆਈ ਹੈ ਕਿ ਸਤਿੰਦਰ ਸਰਤਾਜ ਨੇ ਚੰਡੀਗੜ੍ਹ ਸ਼ੋਅ ਕਰਨ ਤੋਂ ਇਨਕਾਰ ਕਰ ਦਿੱਤਾ। ਸਤਿੰਦਰ ਸਰਤਾਜ ਨੇ Punjab ਸਰਕਾਰ, ਖਾਸ ਕਰਕੇ ਚੀਫ ਮਿਨਿਸਟਰ Bhagwantmann ਨੂੰ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਦੇ ਵਤੀਰੇ ਨੂੰ ਰੋਕਿਆ ਜਾਵੇ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਨੂੰ ਸੁਖਾਲਾ ਕਰਨ ਦੇ ਲਈ ਵਨ ਵਿੰਡੋ ਪਾਲਿਸੀ ਯਾਨੀ ਕਿ ਖਿੜਕੀ ਦੀ ਵਿਵਸਥਾ ਬਣਾਈ ਜਾਵੇ, ਜਿੱਥੇ ਆਰਟਿਸਟ ਦੇ ਵੱਲੋਂ ਸਿਰਫ ਇੱਕ ਅਰਜ਼ੀ ਦਿੱਤੀ ਜਾਵੇ ਅਤੇ ਸਰਕਾਰ ਆਪ ਹੀ ਸਾਰੇ ਪਰਮਿਟ ਲੈ ਕੇ ਦੇ ਦੇਵੇ। ਤਾਂ ਦੱਸ ਦਿੰਦਾ ਕਿ ਇੱਥੇ ਗੱਲ ਇਹ ਹੋ ਰਹੀ ਹੈ ਕਿ ਸਤਿੰਦਰ ਸਰਤਾਜ ਦੇ ਨਾਲ ਜਿਹੜੀ ਕਿ ਬਦਸਲੂਕੀ ਹੁੰਦੀ ਹੈ ਤੇ ਉਸ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਹੁਣ ਉਹ ਚੰਡੀਗੜ੍ਹ ਦੇ ਵਿੱਚ ਸ਼ੋਅ ਨਹੀਂ ਕਰਨਗੇ, ਤਾਂ ਉਹਨਾਂ ਨੂੰ ਖਾਸ ਤੌਰ ਤੇ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ, ਸੀਐਮ Bhagwantmann ਨੂੰ ਖਾਸ ਤੌਰ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਵਨ ਵਿੰਡੋ ਪਾਲਿਸੀ ਬਣਾਈ ਜਾਵੇ, ਜਿੱਥੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਜਾ ਕੇ ਮਨਜ਼ੂਰੀ ਨਾ ਲੈਣੀ ਪਵੇ ਤੇ ਇੱਕੋ ਹੀ ਥਾਂ ਤੇ ਉਹ ਅਰਜ਼ੀ ਦਿੱਤੀ ਜਾਵੇ, ਤਾਂ ਜੋ ਸਰਕਾਰ ਆਪ ਹੀ ਸਾਰੇ ਪਰਮਿਟ ਲੈ ਕੇ ਦੇ ਦੇਵੇ। ਯਾਦ ਰਹੇ, ਸਤਿੰਦਰ ਸਰਤਾਜ Punjab ਦਾ ਉਹ ਗਾਇਕ ਹੈ ਜਿਸਨੇ ਟਿਕਟ ਵਾਲੇ ਸ਼ੋਆਂ ਦਾ ਮਾਡਲ Punjab ਦੇ ਵਿੱਚ ਲਿਆਂਦਾ, ਜਿਸ ਕਾਰਨ ਪਰਿਵਾਰ, ਖਾਸ ਕਰ ਔਰਤਾਂ ਇਹਨਾਂ ਦੇ ਵਿੱਚ ਜਾ ਕੇ ਆਨੰਦ ਮਾਣ ਸਕਦੀਆਂ ਨੇ। ਨਹੀਂ ਤਾਂ ਇਸ ਤੋਂ ਪਹਿਲਾਂ ਪੰਜਾਬੀ ਗਾਇਕੀ ਸਿਰਫ ਵਿਆਹਾਂ, ਮੇਲਿਆਂ ਜਾਂ ਕਬੱਡੀਆਂ ਦੇ ਵਿੱਚ ਹੀ ਸੁਣੀ ਜਾਂਦੀ ਸੀ, ਜਿੱਥੇ ਮਾਹੌਲ ਸੰਜੀਦਾ ਨਹੀਂ ਹੁੰਦਾ ਸੀ। ਤੇ ਸਤਿੰਦਰ ਸਰਤਾਜ ਦੀ ਟੀਮ ਦੇ ਨਾਲ ਗੱਲ ਹੋਣ ਤੋਂ ਪਤਾ ਲੱਗਿਆ ਕਿ ਉਹ ਅੱਗੇ ਤੋਂ ਕਦੇ ਵੀ ਚੰਡੀਗੜ੍ਹ ਸ਼ੋਅ ਨਹੀਂ ਕਰਨਗੇ ਅਤੇ ਇਸੇ ਤਰ੍ਹਾਂ ਦੇ ਵਿਚਾਰ ਕਰਨ ਔਜਲਾ ਤੇ ਦਿਲਜੀਤ ਦੋਸਾਂਝ ਦੇ ਵੱਲੋਂ ਵੀ ਪ੍ਰਗਟਾਏ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਚੌਦਾਂ ਦਸੰਬਰ ਨੂੰ ਦਿਲਜੀਤ ਦੋਸਾਂਝ ਦਾ ਚੰਡੀਗੜ੍ਹ ਦੇ ਵਿੱਚ ਕਨਸਰਟ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਵੀ ਜਿਹੜੇ ਕਿ ਇਨਫਰਾਸਟ੍ਰਕਚਰ ਦੀ ਗੱਲ ਕੀਤੀ ਹੈ ਤੇ ਉਹਨਾਂ ਨੇ ਵੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਕਿ ਇਨਫਰਾਸਟ੍ਰਕਚਰ ਵਧੀਆ ਕੀਤਾ ਜਾਵੇ ਤੇ ਉਹਨਾਂ ਦੇ ਵੱਲ ਉਹਨਾਂ ਤੇ ਵੀ ਜਿਹੜੇ ਕਿ ਕਈ ਵਿਵਾਦਿਤ ਟਿੱਪਣੀਆਂ ਕੀਤੀਆਂ ਗਈਆਂ ਸਨ। ਸ਼ੋਅ ਹੋਣ ਤੋਂ ਪਹਿਲਾਂ ਕਾਫੀ ਜਿਹੜਾ ਕਿ ਵਿਵਾਦ ਹੋਇਆ ਸੀ, ਪਰ ਸਭ ਤੋਂ ਬਾਅਦ ਉਹਨਾਂ ਦਾ ਸ਼ੋਅ ਜਿਹੜਾ ਕਿ ਵਧੀਆ ਹੋਇਆ, ਕਾਫੀ ਲੋਕਾਂ ਦੇ ਵੱਲੋਂ ਉਹਨਾਂ ਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ। ਪਰ ਜੇਕਰ ਗੱਲ ਕਰੀਏ ਉਹਨਾਂ ਦੇ ਐਕਸਪੀਰੀਅੰਸ ਦੀ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਬੇਸਿਕਲੀ ਉਹਨਾਂ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜਾ ਕਿ ਇਨਫਰਾਸਟ੍ਰਕਚਰ ਨੂੰ ਵਧੀਆ ਕੀਤਾ ਜਾਵੇ। ਤੇ ਹੁਣ ਸਤਿੰਦਰ ਸਰਤਾਜ ਦੇ ਵੱਲੋਂ ਵੀ ਸਰਕਾਰ ਨੂੰ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਵਨ ਵਿੰਡੋ ਪਾਲਿਸੀ ਨੂੰ ਜਿਹੜਾ ਕਿ ਆਯੋਜਿਤ ਕੀਤਾ ਜਾਵੇ, ਤਾਂ ਜੋ ਜਿਹੜਾ ਕਿ ਸਿੰਗਰਸ ਨੂੰ ਉਹ ਵਧੀਆ ਢੰਗ ਦੇ ਨਾਲ ਜਿਹੜਾ ਕਿ ਇਹ ਸਾਰੇ ਪ੍ਰੋਸੈਸ ਨੂੰ ਫੋਲੋ ਕੀਤਾ ਜਾ ਸਕੇ ਤੇ ਇੱਕੋ ਹੀ ਥਾਂ ਤੇ ਜਾ ਕੇ ਸਭ ਚੀਜ਼ਾਂ ਰਜਿਸਟਰਡ ਹੋ ਪਾਣ।